ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਫੌਜੀ ਹਰਜਿੰਦਰ ਸਿੰਘ ਉਹਨਾਂ ਦੇ ਘਰ ਆਏ ਹਾਂ ਦੋਸਤੋ, ਵੀਰ ਹਰਜੀਤ ਸਿੰਘ ਉਹਨਾਂ ਦੇ ਘਰ। ਸੋ ਪਸ਼ੂ ਵਪਾਰ ਲਾਈਨ ਦਾ ਕੰਮ ਆ, ਠੀਕ ਆ ਜੀ। ਪਸ਼ੂ ਪਹਿਲਾਂ ਵੀ ਆਪਾਂ ਤੁਹਾਨੂੰ ਕਾਫੀ ਦਿਖਾਏ ਆ ਇਸ ਕਿੱਲੇ ਤੋਂ, ਇਸ ਫਾਰਮ ਤੋਂ। ਅੱਜ ਇਸ ਵੀਡੀਓ ਦੇ ਵਿੱਚ ਚਾਰ ਐਨੀਮਲ ਤੁਹਾਨੂੰ ਦਿਖਾਉਣੇ ਆਪਾਂ। ਤਿੰਨ ਮੱਝਾਂ ਦਿਖਾ ਦਿਆਂਗੇ, ਇੱਕ ਵੈੜ ਜਰਸੀ ਬਿਲਕੁਲ ਤਾਜ਼ੀ ਸੱਜਰ ਸੂਈ ਆ, ਇੱਕ ਬੂਰੀ ਮੱਝ ਦਿਖਾ ਦਿਆਂਗੇ, ਬੂਰੀ ਨੀਲੀ ਦੇ ਵਿੱਚ ਮੱਝ। ਸੋ ਕਾਫੀ ਭਰਾ ਆਪਣੇ ਸ਼ੌਂਕ ਰੱਖਦੇ ਆ ਬੂਰੀ ਮੱਝ ਖਰੀਦਣ ਦਾ, ਤੇ ਇੱਕ ਬੂਰੀ ਮੱਝ ਆ ਤੇ ਇੱਕ ਇੱਧਰ ਤੁਹਾਨੂੰ ਇੱਕ ਮੁਰ੍ਹਾ ਦੇ ਵਿੱਚ, ਚਾਹੇ ਕਹ ਲਓ ਬਿਲਕੁਲ ਸ਼ਾਹੀ ਸ਼ੂਈ ਦੇ ਵਿੱਚ ਚੰਗੀ ਵੱਡੀ ਝੋਟੀ ਦਿਖਾ ਦਿਆਂਗੇ, ਸੂਈ ਹੈ ਤਾਜ਼ੀ ਤੇ ਇੱਕ ਬਗੈਰ ਬੱਚੇ ਤੋਂ ਮੱਝ ਹੋਊਗੀ, ਠੀਕ ਆ ਜੀ। ਸੋ ਬਾਕੀ ਰੇਟ ਰੂਟ ਪ੍ਰੋਪਰ ਡਿਟੇਲ ਇਸ ਵੀਡੀਓ ਦੇ ਵਿੱਚ ਮਿਲੂਗੀ। ਤਰੀਕ ਅੱਜ ਵੀਹ ਮਈ ਨੂੰ ਵੀਡੀਓ ਬਣਾ ਰਹੇ ਆਪਾਂ, ਸਮਾਂ ਮਾਰਨਿੰਗ ਦੇ ਕੋਈ ਨੌ ਸਾਢੇ ਨੌ ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਬਥੇਰੇ ਡਿਟੇਲ। ਸਭ ਤੋਂ ਪਹਿਲਾਂ ਫੌਜੀ ਸਾਹਿਬ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਰਾਜ ਸਿੰਘ, ਹੋਰ ਸੁਣਾਓ ਠੀਕ ਠਾਕ?
ਭਾਜੀ ਠੀਕ ਠਾਕ?
ਆ ਚੜ੍ਹਦੀ ਕਲਾ, ਕਿਰਪਾ ਮਾਲਕ ਦੀ। ਹਾਂਜੀ, ਸਭ ਤੋਂ ਪਹਿਲਾਂ
ਜੋਧਿਆ ਕੀ ਹਾਲ ਏ?
ਵਧੀਆ ਭਾਈ ਸੰਧੂ ਸਾਹਿਬ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਠਾਕ?
ਚੜ੍ਹਦੀ ਕਲਾ।
ਠੀਕ ਆ, ਠੀਕ ਆ।
ਹਾਂਜੀ, ਰਾਜ ਸੰਧੂ ਚੈਨਲ ਵੇਖਣ ਵਾਲਾ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਫੌਜੀ ਸਾਹਿਬ ਚਾਰ ਪਸ਼ੂ ਲੈ ਕੇ ਹਾਜ਼ਰ ਹੋਏ ਆ, ਤਿੰਨ ਮੱਝਾਂ ਆਪਣੇ ਕੋਲ ਤੇ ਇੱਕ ਵੈੜ ਆ ਗਈ ਆ।
ਹਾਂਜੀ ਹਾਂਜੀ ਹਾਂਜੀ, ਚਾਰ ਨਾਗ। ਹਾਂਜੀ, ਚਾਰ,
ਠੀਕ ਆ। ਮਾਲ ਸਾਰਾ ਦੁੱਧ ਤੇ ਸੋਇਆ ਸੋਇਆ ਹੀ ਆ।
ਬਿਲਕੁਲ।
ਆ ਤੇ ਪੰਜਾਂ ਚੌਂ ਦਿਨਾਂ ਦੀ ਸੂਈ ਸੰਧੂ ਸਾਹਿਬ ਤਾਜੀ।
ਠੀਕ ਆ। ਪੰਜਾਂ ਚੌਂਕ ਦਿਨਾਂ ਦੀ। ਠੀਕ ਆ, ਠੀਕ ਆ।
ਅਜੇ ਮੈਲਾ ਮੂਲਾ ਕਰਨ ਵਾਲੀ ਮਾਰਨਾ।
ਸੋ ਸ਼ੁਰੂਆਤ ਵੀ ਆਪਾਂ ਬਿਲਕੁਲ ਇਸੇ ਤੋਂ ਕਰਦੇ ਆ। ਇਹ ਫੌਜੀ ਸਾਹਿਬ ਝੋਟੀ, ਇਹ ਸੂਆ ਕਿੰਨਵਾਂ ਹੋਊਗੀ ਝੋਟੀ?
ਦੂਜਾ ਸੂਆ ਮੰਨਦੇ ਆ ਰਾਜ ਸਿੰਘ ਨੂੰ ਹੈ।
ਦੂਜਾ ਸੂਆ।
ਹਾਂ
ਠੀਕ ਆ। ਤੇ ਇਹ ਮਤਲਬ ਪਰਸੋਂ ਦੀ ਸੂਈ ਆ।
ਹਾਂਜੀ, ਆ ਚੌਥਾ ਦਿਨ ਤੇ ਪੰਜਵਾਂ
ਹਾਂਜੀ ਹਾਂਜੀ, ਮਤਲਬ ਆ
ਲਓ ਜੀ, ਚੌਥਾ ਪੰਜਵਾਂ ਦਿਨ। ਮਗਰ ਕੀ ਇਹਦੇ ਕੱਟਾ?
ਕੱਟਾ ਜੀ।
ਮਗਰ ਕੱਟਾ ਆ ਗਿਆ। ਤੇ ਫੌਜੀ ਸਾਹਿਬ ਇਸ ਵਕਤ ਬੌਲੇ ਦੀ ਸਥਿਤੀ ਕੀ ਹੈ, ਕਿੰਨਾ ਕੁ ਬੋਲਾ?
ਬੋਲਾ ਰਾਜ ਸਿੰਘ ਅਜੇ ਨੌ ਦਸ ਦੇ ਵਿੱਚ ਠੰਡਾ ਕਰਕੇ ਬੋਲਾ ਹੈਗਾ।
ਨੌ ਦਸ।
ਹਾਂਜੀ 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 ਹਾਂਜੀ, ਪੋਲੀ ਪੋਲੀ ਪੋਲੀ, ਬਹੁਤ ਪੋਲੀ ਹੈ, ਬਹੁਤ ਪੋਲੀ।
ਚੋਣ ਚਵਾ ਦੀਆਂ ਪੂਰੀ ਓਕੇ ਰਿਪੋਰਟ। ਠੀਕ ਆ। ਲਓ ਵੀ ਕੱਦ ਵੱਡਾ, ਠੀਕ ਆ ਜੀ। ਕੋਈ ਵੀ ਭਰਾ ਆਪਣਾ ਇਸ ਝੋਟੀ ਤੇ ਆਊਗਾ, ਠੀਕ ਆ ਜੀ, ਜਾਂ ਆ ਰਿਹਾ ਤਾਂ ਦੂਜਾ ਸੂਆ।
ਪੂਰਾ ਨਾੜਾ ਨੂੜਾ ਬਹੁਤ ਜ਼ਿਆਦੀਆਂ ਕਰਮਾਂ।
ਇੱਧਰ ਆਪਾਂ ਤੁਹਾਨੂੰ ਇੱਕ ਵਾਰੀ ਚੱਡਾ ਇੱਕ ਬਹਿਣੇ ਵਾਲੀ ਸਾਈਡ ਤੋਂ ਦਿਖਾ ਦਈਏ। ਬਖਾਲਾ ਬਖੂਲਾ ਚੰਗਾ ਕਰਮ ਵਾਲੀ ਦਾ, ਠੀਕ ਆ ਜੀ। ਅਗਲੇ ਨਾਲ ਅਗਲਾ ਤੇ ਪਿਛਲੇ ਦਾ ਪਿਛਲਾ, ਥਣ ਸਾਈਜ਼ ਚ ਬਰਾਬਰ ਆ। ਬਾਕੀ ਮਿਲਕ ਵੇਨ ਕਾਫੀ ਮੋਟੀ ਹੈ ਦੋਹਾਂ ਪਾਸੇ, ਠੀਕ ਆ ਜੀ, ਤੁਹਾਨੂੰ ਦਿਖਾਈ ਦੇ ਰਹੀ ਆ। ਨੌ ਦਸ ਕਿਲੋ ਬੋਲੇ ਤੋਂ ਸਟਾਰਟਿੰਗ, ਤੀਜਾ ਦਿਨ ਕੋਈ ਚੌਥਾ ਤੀਜਾ ਦਿਨ ਜਿਹੜਾ ਅੱਜ ਸਮਾਂ ਹੋ ਗਿਆ, ਠੀਕ ਆ ਜੀ। ਮਗਰ ਕੱਟਾ ਇਹਦੇ ਕਰਮ ਵਾਲੀ ਦੇ। ਚਵਾਈ ਚਬੂਈ ਇੱਕ ਨੰਬਰ, ਭੂਰ ਛੱਟੇ ਤੋਂ ਬਚਾ ਫੌਜੀ ਸਾਹਿਬ।
ਹਾਂਜੀ ਹਾਂਜੀ, ਬਹੁਤ ਪੋਲੀ ਮੱਝ ਆ, ਪੂਰ ਛਟਾ ਬਿਲਕੁਲ ਨਹੀਂ ਹੈਗਾ।
ਠੀਕ ਆ ਜੀ, ਠੀਕ ਆ। ਬਾਕੀ ਮੂੰਹ ਮੱਥੇ ਲੱਗਦੀ ਹੈ ਪੂਰੀ। ਪਸ਼ੂ ਜ਼ਿਆਦਾਤਰ ਭਰਾਵਾਂ ਨੂੰ ਹੁੰਦਾ ਵੀ ਯਾਰ ਦੁੱਧ ਚੋਣ ਵਾਸਤੇ ਵੀ ਲੈਣਾ, ਬਾਕੀ ਪਸ਼ੂ ਖੜਿਆ ਵੀ ਖੁਰਲੀ ਤੇ ਚੰਗਾ ਲੱਗੇ। ਸ਼ੌਕੀਨ ਝੋਟੀ ਆ, ਛੋਟੀ ਸਿੰਗੀ ਆ, ਚੌੜਾ ਛਗਾਠਾ, ਪਿੱਠ ਪੂੜਾ ਤੁਸੀਂ ਵੇਖੋਗੇ ਬਿਲਕੁਲ ਚੌੜਾ। ਸੋ ਚੱਡੇ ਭੰਡ ਦੀ ਬੈਕ ਸਾਈਡ ਤੋਂ ਜਿੱਥੋਂ ਤੱਕ ਆ ਹੁਣ ਆਪਾਂ ਮੌਕੇ ਤੇ ਦੇਖ ਰਹੇ ਹਾਂ ਪੱਧਰ ਆ, ਠੀਕ ਆ। ਆਹ ਦੇਖੋ, ਹਾਂ ਲੈ ਆ ਜੋਧੇ। ਲਓ ਵੀ ਭਰਾਵੋ, ਠੀਕ ਆ।
ਲਓ ਵੀ, ਠੀਕ ਹੈ ਜੀ। ਸੋ ਬੈਕ ਬੁੱਕ ਸਾਈਡ ਤੋਂ ਇੱਕ ਵਾਰੀ ਮੇਰਾ ਭਰਾ ਤਸੱਲੀ ਨਾਲ ਦੇਖ ਲਿਓ ਵੀਡੀਓ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਜਿਹੜਾ ਕੰਟੈਕਟ ਕਰ ਸਕਦੇ ਜੇ।
ਨਾੜਾ ਨੂੜਾ ਬਹੁਤ ਸੰਧੂ ਸਾਹਿਬ ਵੇਖੋ ਚੱਡੇ ਤੇ।
ਆਹ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਦਿਖਾ ਰਹੇ ਆਪਾਂ। ਬੇੜ ਬੂਣ ਕਾਫੀ ਜ਼ਿਆਦੀਆਂ ਨੇ, ਬਾਕੀ ਚਲੋ ਚੰਗੇ ਦੁੱਧ ਵਾਲੇ ਪਸ਼ੂ ਦੀ ਇਹ ਵੀ ਨਿਸ਼ਾਨੀ ਆ। ਚੋਣ ਫੌਜੀ ਸਾਹਿਬ ਕੋਈ ਸਖਤ ਨਹੀਂ ਹੈ, ਪੋਲੀ ਭਰਾ ਬਰੂ ਦੀ।
ਪੋਲੀ ਬਹੁਤ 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 ਪੋਲੀ ਆ,
ਸੰਧੂ ਸਾਹਿਬ ਇੱਕ ਨੰਬਰ ਚ ਵਾ ਹੋਊਗਾ,
ਠੀਕ ਆ, ਠੀਕ ਹੈ।
ਭਾਵੇਂ ਬੱਚਾ ਚੋਲੇ ਨੂੰ।
ਦੋ ਦੀ ਮੋਟਰ ਹੀ ਆ ਕੇ।
ਹਾਂ, ਇਧਰ ਮਾੜਾ ਦੰਦ ਜਿਹਾ ਵੱਜਾ ਹੋਊਗਾ ਨਾ।
ਹਾਂਜੀ ਹਾਂਜੀ ਵੇਖੋ
ਹਾਂ ਹਾਂ, ਲਓ ਵੀ, ਠੀਕ ਆ ਜੀ।
ਹਾਂਜੀ, ਥੋੜਾ ਜਿਹਾ ਹੈਗਾ।
ਸੋ ਝੋਟੀ ਸ਼ਕੀਨ ਆ, ਬਾਕੀ ਬਹੁਤ ਖੂਬਸੂਰਤ ਆ, ਬੂਥੀ ਬਾਥੀ ਚੰਗੀ ਆ, ਪਤਲੀ ਬੂਥੀ ਆ।
ਹਾਂ, ਸਿੰਘ ਬੜੇ ਕੰਮ ਦਾ ਲੱਗਾ ਜੀ ਹੇ।
ਹਾਂ
ਬਾਕੀ ਆ ਕਾਗਜ਼ ਵਰਗੀ ਸੰਧੂ ਸਾਹਿਬ ਪਤਲੀ ਚਮੜੀ ਆ, ਦੇਖੋ ਕਾਗਜ਼ ਵਰਗੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਲਿਫਾਫਾ ਹੀ ਅੱਗੇ
ਬਿਲਕੁਲ ਓਏ
ਹਾਂਜੀ ਹਾਂਜੀ, ਲਫਾਫਾ ਹੀ ਅੱਗੇ।
ਹੈ। ਹਾਂ ਬਿਲਕੁਲ ਜੀ ਬਿਲਕੁਲ।
ਇਦਾਂ ਇਦਾਂ ਹੀ ਇਹ ਬਸ।
ਨਹੀਂ ਚੰਗੀ ਆ, ਵਿਖਾਲੇ ਵਖੋਲੇ ਦੀ ਕਰਮਾਂ ਵਾਲੀ ਬੜੀ ਸਾਫ਼ ਆ।
ਹਾਂ, ਮਹਾਰਾਜ ਕਿਰਪਾ ਕਰੇ।
ਅਸਲ ਦਾ ਜਿਵੇਂ ਜਿਵੇਂ ਦੁੱਧ ਤੇ ਆਈ ਕੇ ਕਰਮ ਵਾਲੇ ਨੇ ਚਲੋ ਬਣ ਜਾਣਾ ਵਾ,
ਹਾਂ
ਹਾਂ ਬੇਟੇ,
ਫਰਕ ਤੁਹਾਨੂੰ ਪਤਾ ਚੌਥੇ ਪੰਜਵੇਂ ਦਿਨ ਤੇ ਤੁਹਾਨੂੰ ਪਤਾ ਹੀ ਬੋਲਾ ਹੀ ਇੱਥੇ।
ਵੀ ਬੋਲਾ ਬੂਲਾ ਖਿੱਚਣਾ ਅਜੇ ਤੇ ਤੇ ਚਬਾਈਆਂ ਚਬੂਈਆਂ ਗਾਂ ਤੁਹਾਨੂੰ ਆਪਾਂ ਨੂੰ ਪਤਾ ਮੈਲੇ ਮੂਲੇ ਚੱਲਣਾ ਅਜੇਗਾ, ਪੱਚੀਆਂ ਤੀਹਾਂ ਦਿਨਾਂ ਤੱਕ ਜਾ ਕੇ ਗੱਲ ਬਣਨੀ ਆ।
ਹਾਂਜੀ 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 ਹਾਂਜੀ, ਜ਼ਿਆਦਾ ਤਕਰੀਬਨ ਤੁਹਾਨੂੰ ਵੀ ਪਤਾ ਸੰਧੂ ਸਾਹਿਬ ਮਹੀਨੇ ਤੱਕ ਦੁੱਧ ਤੇ ਡੰਗਰ ਆਉਂਦਾ ਵਾ।
ਹਾਂਜੀ ਬਿਲਕੁਲ ਜੀ ਬਿਲਕੁਲ।
ਆ ਫੌਜੀ ਸਾਹਿਬ ਕੀ ਮੁੱਲ ਕਰ ਦਈਏ ਇਹਦਾ?
ਲੈਂਦਾ ਟਾਈਮ ਲੈਂਦਾ। ਹੂੰ ਰਾਸਿਆਂ ਵੇਖ ਲਓ, ਭਾਵੇਂ ਇਹਦੇ ਡੇਢ ਡੂਢ ਆਂਦੀ ਆ ਕਰ ਦਈਏ ਹੈ।
ਇਹਨੇ ਤਾਂ ਨਾ ਨਹੀਂ ਕਰਨੀ, ਭਾਵੇਂ ਦੋ ਦੋ ਲੱਖ ਕਰ ਲਈਏ।
ਕੱਦ ਵੇਖੋ ਸੰਧੂ ਸਾਹਿਬ, ਵੇਖੋ ਝੋਟੀ ਵੇਖੋ ਕਿੱਡੀ ਆ।
ਨਹੀਂ ਕੱਦ ਬਹੁਤ ਵੱਡਾ।
ਹਾਂ, ਮੁੱਲ ਰਾਸਿਆਂ ਬਿਲਕੁਲ ਜਾਇਜ਼ ਕਰਨਾ, ਲੈਣ ਦੇਣ ਵਾਲਾ ਹੀ।
ਹਾਂ ਕੱਦ ਵੱਡਾ। ਹਾਂਜੀ
ਹਾਂ, ਜਿਹੜਾ ਪਹਿਲੇ ਫੋਨਾਂ ਤੇ ਹੀ ਜਾਣ ਕਰਮਾਂ ਵਾਲੀਆਂ ਹੈ।
ਪਹਿਲੇ ਪਹਿਲੇ ਫੋਨਾਂ ਤੇ। ਹਾਂਜੀ
ਸਵਾ ਕਰ ਦਈਏ ਰਾਸਿਆਂ
ਸਵਾ ਕਰ ਲਓ, ਸਵਾ ਕਰ ਲਓ, ਜਿੱਥੇ ਆਪਾਂ ਦੇ ਦੇਣੀ ਉਹਦੇ ਚ ਦੋ ਸੌ ਰੁਪਇਆ, ਜਿਵੇਂ ਤੁਹਾਡੀ ਗੱਲ ਹੋਣਾ ਵੀ ਦੋ ਸੌ ਰੁਪਇਆ ਮਾਨਤਾਨ।
ਹੈ। ਬਿਲਕੁਲ ਜੀ
ਇੱਕ ਅਠਾਰਾਂ ਦੀ ਸੰਧੂ ਸਾਹਿਬ ਦੇਣੀ ਆ।
ਇੱਕ ਅਠਾਰਾਂ ਦੀ,
ਹਾਂਜੀ, ਐ ਸਾਰੇ ਪੌੜੀਆਂ ਉੱਤਰ ਕੇ ਕੇ ਆਏ।
ਠੀਕ ਆ।
ਰਾਸਿਆਂ ਦੋ ਹੋਰ
ਸੋਲਾਂ ਦੀ, ਹਾਂ
ਸੋਲਾਂ ਦੀ ਦੋ ਸੌ ਛੋੜ ਜੀ।
ਇਹ ਚੋਂ ਦੋ ਸੌ ਰੁਪਇਆ ਛੋਟ ਹੋਣੀ ਜੀ ਹੁਣ।
ਠੀਕ ਆ, ਠੀਕ ਆ।
ਆ
ਲਓ ਵੀ ਇੱਕ ਸੋਲਾਂ ਦੀ ਦੋਸਤੋ ਇਹ ਝੋਟੀ ਮਿਲ ਜੂਗੀ, ਵਿੱਚੋਂ ਕੋਈ ਛੋਟ ਹੋ ਜੂਗੀ ਪ੍ਰੇਮ ਮੁਹੱਬਤ ਨਾਲ, ਮਾਨਤਾਨ ਨਾਲ। ਕੱਟਾ ਮਗਰ ਆ, ਝੋਟੀ ਚੰਗੀ ਆ।
ਝੋਟੀ ਲੈ ਗਿਆ ਯਾਦ ਕਰੂ ਜਿਹੜਾ ਵੀ ਲੈ ਗਿਆ ਹੈ ਕਰਮਾਂ ਵਾਲੀ।
ਹਾਂ
ਚੌੜੀ ਵੇਖੋ ਸੰਧੂ ਸਾਹਿਬ, ਵੇਖੋ ਕਿੱਡੀ ਮਗਰੋਂ
ਹਾਂ, ਬਹੁਤ ਸੋਹਣੀ ਕਰਮਾਂ ਵਾਲੀ ਝੋਟੀ ਆ।
ਹਾਂ, ਨੇ ਬਹੁਤ ਪਿਆਰੀ ਹੈਗੇ,
ਹਾਂ ਆ ਇਹਨੂੰ ਕਹਿੰਦੇ ਚੌਲੀ ਜਾਂਦੀ ਆ ਇਹ ਕਰਮਾਂ ਵਾਲੀ।
ਚੰਗੀ ਆ। ਇੱਧਰ ਸੈਕਿੰਡ ਨੰਬਰ ਤੇ ਫੌਜੀ ਸਾਹਿਬ ਇੱਕ ਬੂਰੀ ਆ ਗਈ ਆਪਣੇ ਕੋਲ ਤੋਹਫਾ, ਬੂਰੀ ਨੀਲੀ ਦੇ ਵਿੱਚ ਆ ਗਈ ਆ।
ਹਾਂਜੀ ਹਾਂਜੀ, ਇਹ ਤੋਹਫਾ ਹੀ ਆ ਜੀ, ਵੇਖ ਲਓ ਹੈ। ਹਾਂ, ਕਰਮਾਂ ਵਾਲੀ ਜਿਉਂਦੀ ਰਵੇ।
ਬਾਕੀ ਮਾਰਕਿੰਗ ਨਿਸ਼ਾਨੀਆਂ ਬੜੀਆਂ ਜਾਇਜ਼ ਕਰਮਾਂ ਵਾਲੀ ਨੂੰ, ਹਵਾਨੇ ਚੱਡੇ ਦੇ ਉੱਪਰ ਚਾਰੇ ਪੈਰ, ਚੂ ਦੇ ਨਿਸ਼ਾਨ, ਪੂਛ ਉੱਪਰ ਤੱਕ ਵਾਈਟ ਆ, ਠੀਕ ਆ ਜੀ।
ਆ ਬਿਲਕੁਲ ਬਿਲਕੁਲ। ਚੱਲ ਪੁੱਤ ਏ ਏ ਜਾ,
ਅੱਖਾਂ ਔਖਾਂ ਜਿਹੜੀਆਂ ਬਿਲਕੁਲ ਬਿੱਲੀਆਂ ਨੇ, ਠੀਕ ਆ।
ਸੋਹਣੀ ਝੋਟੀ ਆ
ਆਹ ਵੇਖੋ ਮੇਰਾ ਭਰਾ, ਇਹਨੂੰ ਆਂਦੇ ਵੀ ਪੰਡਾਂ ਪਾਈ ਫਿਰਦੀ ਕਰਮਾਂ ਵਾਲੀ,
ਬਿਲਕੁਲ ਜੀ ਬਿਲਕੁਲ। ਵੇ ਕਰਮਾਂ ਵਾਲੀ ਵੇ
ਆਹ ਇਹਨੂੰ ਕਹਿ ਦੇਦਾ, ਇਹਨੂੰ ਕਹਿੰਦੇ ਸੰਧੂ ਸਾਹਿਬ
ਬਹੁਤ ਸੋਹਣੀ
ਏਦਾਂ ਹੀ
ਪੰਡਾ,
ਆ।
ਹੱਕ ਕਰਮਾਂ ਵਾਲੀ ਏ।
ਇਹਨੂੰ ਮਗਰਾ ਆਂਦੇ ਆ, ਮਗਰਾ ਪਾਇਆ।
ਆ ਪੁੱਤ ਪਰਾਂ ਜਾ।
ਇਹਨੂੰ ਮਗਰਾ ਪਾਇਆ ਜੀ, ਵੇਖੋ ਕਰਮਾਂ ਵਾਲੀ, ਠੀਕ ਆ ਜੀ। ਚੌਰਸ ਲੇਵਾ ਉਹਨਾਂ ਹੀ ਗਾਂਹ ਤੇ ਉਹਨਾਂ ਪਿਛਾਂ ਫੋਰ ਬਾਈ ਫੋਰ ਹੀ।
ਆ ਇੱਕ ਗੱਲ ਸੰਧੂ ਸਾਹਿਬ ਹੈਗੀ ਆ, ਇੱਧਰ ਵੇਖੋ, ਇੱਧਰ ਦੀ ਮਰਾਓ ਮਾੜਾ ਜਿਹਾ ਕੈਮਰਾ,
ਹਾਂਜੀ
ਆਹ ਭੈਣ ਭਰਾ ਪਹਿਲਾਂ ਦੱਸ ਦੋ।
ਥਾਣ ਜ਼ਰੂਰ ਛੋਟਾ ਰੱਖਦੀ ਜੇ, ਬਾਕੀ ਚਵਾਈ ਇੱਕੋ ਜਿਹੀ ਹੋਊਗੀ, ਇੱਕ ਧਾਰ ਦਾ ਨਾ ਫਰਕ ਹੋਊਗਾ।
ਹਾਂ, ਕੋਈ ਮਤਲਬ ਕੋਈ ਭਰਾ ਇਹ ਤਾਂ ਨਹੀਂ ਆਂਦਾ ਵੀ ਜਿਵੇਂ ਕੋਈ ਸਾਈਡ ਸੂਟ ਆ ਵੀ ਕੋਈ ਧਾਰਾਂ ਦੀ ਬਾਤ ਘੱਟ ਤੇ ਨਹੀਂ।
ਨਾ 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 ਸੰਧੂ ਸਾਹਿਬ, ਇੱਥੇ ਭੈਣ ਭਰਾ ਆਊਗਾ ਨਾ ਜਿਹੜਾ ਚੋ ਕੇ ਖੜੇ, ਜੇ ਚਵਾਈ 'ਚ ਫਰਕ ਨਿਕਲੇ ਆਪਾਂ ਆਉਣ ਜਾਣ ਦਾ ਕਿਰਾਇਆ ਦੇਵਾਂਗੇ,
ਹਾਂ ਹਾਂ
ਹਾਂ, ਇੱਕ ਧਾਰ ਦਾ ਵੀ ਫਰਕ ਨਿਕਲ ਜਾਏ ਭੈਣ ਭਰਾ ਦਾ ਆਉਣ ਜਾਣ ਦਾ ਖਰਚਾ ਦੇਵਾਂਗੇ।
ਹਾਂ,
ਦਿਹਾੜੀ ਵੀ ਬੰਦੇ ਨੂੰ ਦੇਵਾਂਗੇ, ਇਹ ਵੀ ਨਹੀਂ ਗੱਲ ਆ, ਹਜ਼ਾਰ ਰੁਪਇਆ ਦਿਹਾੜੀ ਵੀ ਦੇਵਾਂਗੇ ਜੇ ਧਾਰ ਦਾ ਫਰਕ ਹੋਵੇ।
ਠੀਕ ਆ। ਆ ਹਾਂ ਹਾਂ, ਵੀ ਦਿਹਾੜੀ ਭੰਨ ਕੇ ਆ ਰਿਹਾ।
ਹਾਂ।
ਸਹੀ ਗੱਲ ਆ।
ਬਿਲਕੁਲ ਬਿਲਕੁਲ ਸਹੀ।
ਲਓ ਵੀ ਭਰਾਵੋ, ਠੀਕ ਆ ਜੀ। ਸੋ ਤੁਹਾਡੇ ਬਿਲਕੁਲ ਦਿਨ ਦੀ ਵੀ ਕਦਰ ਪਊਗੀ, ਵੀ ਇਹ ਨਹੀਂ ਵੀ ਕੋਈ ਦਿਨ ਭੱਜ ਗਿਆ ਤੁਹਾਡਾ ਤੇ ਇੱਥੇ ਆਣ ਕੇ ਮੇਰੇ ਵੀਰ ਪਰੇਸ਼ਾਨ ਹੋਣ।
ਹਾਂ
ਦਿਹਾੜੀ ਦੀ ਵੀ ਕਦਰ ਪਊਗੀ, ਬਾਕੀ ਤੇਲ ਪਾਣੀ ਜਿਹੜਾ ਗੱਡੀ ਜਾਂ ਮੋਟਰਸਾਈਕਲ ਨੇ ਖਾਣਾ, ਤੇਲ ਦੇ ਤੇਲ ਵੀ ਦਿੱਤਾ ਜਾਊਗਾ।
ਬਿਲਕੁਲ ਬਿਲਕੁਲ ਬਿਲਕੁਲ।
ਜੋ ਕੋਈ ਬਾਤ ਘਰ ਨਿਕਲੀ ਇਸ ਤੋਂ ਬਾਅਦ ਤਾਂ ਫਿਰ ਉਹ ਆਪਾਂ ਗੱਲ ਕਰਦੇ ਨੇ ਵੀ ਰੱਬ ਦਾ ਨਾਂ ਹੀ ਆ,
ਰੱਬ ਦਾ ਨਾਂ ਹੀ ਆ।
ਰੱਬ ਦਾ ਨਾਂ।
ਹਨਾ, ਵੀ ਤਸੱਲੀਆਂ ਤਾਂ ਜਿੰਨੀਆਂ ਆਪਾਂ ਦੇ ਸਕਦੇ ਆ ਵੀ ਉਨੀਆਂ ਆਪਾਂ ਦੇਣ ਦੀ ਕੋਸ਼ਿਸ਼ ਕਰਦੇ ਆ, ਵੀ ਇੱਥੇ ਆਣ ਕੇ ਤਸੱਲੀ ਕਰੋ।
ਆ ਨਾੜਾ ਨੂੜਾ ਵੇਖੋ ਸੰਧੂ ਸਾਹਿਬ, ਦੁੱਧ ਬੜਾ ਕਰਮ ਵਾਲੀ ਹੋ ਹੈਗਾ।
ਹਾਂ
ਬਹੁਤ ਸੋਹਣਾ ਦੁੱਧ,
ਚੌਦਾਂ ਕਿਲੋ ਦੁੱਧ, ਆਪਾਂ ਬਾਰਾਂ ਕਿਲੋ ਦੀ ਗਰੰਟੀ ਦਵਾਂਗੇ, ਧਾਰ ਨਾ ਮਾਰੇ ਕੋਈ ਨਹੀਂ ਭਰਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਲੈ ਵੀ ਜੋ ਤੇ ਇੱਕ ਵਾਰੀ ਮਾੜਾ ਜਿਹਾ ਖੋਲ ਕੇ ਦਰਸ਼ਨ ਕਰਾਈਏ ਤੋਰ ਕੇ। ਤਿਲਾਂ ਵਾਲੀ ਬੂਰੀ ਆ, ਸਿੰਗਲ ਹੱਡੀ, ਪਤਲੀ ਚਮੜੀ ਆ, ਮੂੰਹ ਮੱਥੇ ਬੜੀ ਚੰਗੀ ਆ ਕਰਮਾਂ ਵਾਲੀ ਗਾਂ। ਆਉਣ ਵਾਲੇ ਸਮੇਂ 'ਚ ਬੱਚੇ ਤੁਸੀਂ ਚੰਗੇ ਲੈ ਸਕਦੇ ਜੀ।
ਬੜੀ ਪੂਰੀ ਵੇਖੋ, ਪਾਸ ਵੇਖੋ ਸੰਧੂ ਸਾਹਿਬ ਦਿਖਾ।
ਮਗਰ ਕੱਟਾ ਵੀ ਪੂਰਾ niliravi ਦਾ ਜੀ।
ਸੋਹਣੀ ਮੱਝ ਪਾਲੀ ਕਿਸੇ ਨੇ।
ਹਾਂ, ਅੱਜ ਕਿੰਨੇ ਦਿਨ ਹੋ ਗਏ ਫੌਜੀ ਸਾਹਿਬ ਵੈਸੇ ਇਹਨੂੰ?
ਇਹਨੂੰ ਰਾਜਸਿਆਂ ਕੋਈ ਵੀਹ ਪੰਜੀ ਦਿਨ ਲਾ ਲਓ, ਇੰਨੇ ਕੁ ਤੇ ਹੈ ਹੀ ਆ, ਵੀਹ ਵੀਹ ਦਿਨ ਦਾ ਲਾ ਲਓ।
ਠੀਕ ਹੈ ਜੀ, ਵੀਹ ਕੁ ਦਿਨ, ਵੀਹ ਕੁ ਦਿਨ।
ਹਾਂ
ਤੇ ਚੌਦਾਂ ਕਿਲੋ ਦੋਸਤੋ ਦੁੱਧ ਅੱਜ ਵੀਹਾਂ ਦਿਨਾਂ ਦੇ ਦੌਰਾਨ ਇਹਦੇ ਥੱਲੇ ਹਾਜ਼ਰ ਆ। ਸੋ ਕੱਦ ਬੁੱਤ ਵਾਲੀ ਆ, ਕੋਈ ਛੋਟੀ ਜੀ ਬੂਰੀ ਨਹੀਂ ਗੀ, ਇਹ ਕੱਦ ਕਾਠ ਵਾਲੀ ਆ, ਕਰਮਾਂ ਵਾਲੀ ਵੱਡੀ ਆ। ਹਾਂ ਆ ਜ਼ੋਰ ਵਾਲੀ ਮੱਝ ਆ, ਲਹੂ ਪਿੱਤ ਵਾਲੀ ਆ, ਆ ਫੁਰਤੀਆਂ ਵਾਲੀ ਹੈਗੇ।
ਤੁਹਾਡੀ ਨਹੀਂ ਆ।
ਹਾਂ,
ਅੱਜ ਜਿੰਦੀ ਰਹਿ ਕਰਵਾ ਲਈਏ।
ਬਹੁਤ ਪਿਆਰੀ ਦੋਸਤੋ ਮੱਝ, ਚੌਦਾਂ ਕਿਲੋ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਹੈ। ਕੱਟਾ ਮਗਰ ਇਹ ਵੀ niliravi ਦਾ, ਬਿਲਕੁਲ ਤੁਹਾਨੂੰ ਕੱਟਾ ਵਿਖਾ ਦਈਏ, ਪੂਰਾ ਹੀ ਮਗਰ ਕੱਟਾ। ਆਹ ਵੇਖੋ, ਹਾਂ ਆਹ ਵੇਖੋ ਜੀ, ਠੀਕ ਆ।
ਕਟਾ ਵੀ ਰਾਜਸਿਆਂ ਮਾਲੀ ਪਾਲਣ ਵਾਲਾ ਹੀ।
ਚੰਗਾ ਬਣੂਗਾ ਕੱਟਾ ਵੀ, ਨਿਸ਼ਾਨੀਆਂ ਨਿਸ਼ੂਨੀਆਂ ਕੱਟੇ ਦੀਆਂ ਵੀ ਚੰਗੀਆਂ ਨੇ।
ਹਾਂ ਸੋਹਣਾ ਕਟਾ ਵੀ। ਹਾਂ
ਇਧਰੋਂ ਇੱਕ ਸਾਈਡ ਤੋਂ ਦੋਸਤੋ ਵੇਖੋ, ਉਹਨਾਂ ਹੀ ਗਾਂਹ ਤੇ ਉਹਨਾਂ ਹੀ ਪਿਛਾਂਹ।
ਨਾੜਾ ਵੇਖੋ ਸੰਧੂ ਸਾਹਿਬ, ਸਾਰਾ ਹੀ ਭਰਿਆ ਪਿਆ ਕਰਮ ਵਾਲੀ ਨਾੜਾ ਨਾਲ।
ਹਾਂ
ਆਹ ਦੁੱਧ ਵਾਲੀਆਂ ਨਿਸ਼ਾਨੀਆਂ ਨੇ।
ਹਾਂ ਹਾਂ ਹਾਂ, ਲਓ ਵੀ ਠੀਕ ਆ। ਸੋ ਦੁੱਧ ਦੀ ਥਾਂ ਦੁੱਧ ਵੀ ਚੰਗਾ, ਨਸਲ ਬਰੀਡ ਵੀ ਲੈ ਕੇ ਜਾਓਗੇ, ਠੀਕ ਆ ਜੀ। ਗਾਂਹ ਕੋਈ ਭਰਾ ਕਿਸੇ ਚੰਗੇ ਮਾਲੀ ਤੇ ਸੀਮਨ ਲੈਣਾ ਚਾਹੁੰਦਾ ਤਾਂ niliravi ਦੇ ਬੱਚੇ ਚੰਗੇ ਪਾਉਂਦੀ ਹੈ। ਬਾਕੀ ਤੁਸੀਂ ਵੇਖ ਹੀ ਲਿਆ, ਦਸ ਪੁਆਇੰਟ ਆ ਬੱਚਾ ਚੰਗਾ ਮਗਰ, ਠੀਕ ਆ ਜੀ। ਕਈ ਵਾਰ ਆਉਂਦਾ ਵੀ ਬੱਚਾ ਮਗਰ ਝੱਜਾ ਆ ਜੇ ਜਾਂ ਕੱਟਾ ਹੀ ਮਗਰ ਕਾਲਾ ਆ ਜੇ, ਠੀਕ ਆ ਜੀ, ਤੇ ਕ੍ਰਾਸ ਬਰੀਡ ਦੇ ਵਿੱਚ ਆ ਜੇ, ਉਹ ਵੀ ਗੱਲ ਨਹੀਂ ਬਣਦੀ ਗੀ। ਕੱਟਾ ਮਗਰ ਚਲੋ ਪਲੱਸ ਪੁਆਇੰਟ ਆ, ਠੀਕ ਆ। ਤੇ ਫੋਰ ਬਾਈ ਫੋਰ ਹੀ ਆਰਡਰ ਲੱਗਾ ਕਰਮ ਵਾਲੇ ਨੂੰ, ਜਿਵੇਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ, ਉਹਨਾਂ ਹੀ ਗਾਂਹ ਤੇ ਉਹਨਾਂ ਹੀ ਪਿਛਾਂਹ। ਸੋ ਚੌਦਾਂ ਕਿਲੋ ਅੱਜ ਦੀ ਘੜੀ ਮੌਕੇ ਤੇ ਬਿਲਕੁਲ ਹਾਜ਼ਰ ਆ। ਅੱਗੇ ਤੁਹਾਡੀ ਖੇਚਲ ਆ, ਕੋਈ ਚੰਗੀ ਖੇਚਲ ਕਰ ਲੈ ਮੇਰਾ ਭਰਾ ਤੇ ਹੋ ਸਕਦਾ ਵੀ ਕਰਮ ਵਾਲੀ ਪਲੱਸ ਇੱਕ ਕਰ ਜੇ ਕਿਲੋ, ਦੋ ਕਰ ਜੇ।
ਤੇ ਸੰਧੂ ਸਾਹਿਬ, ਜਿੱਥੋਂ ਲਿਆਂਦੀ ਦੁੱਧ ਤੇ ਸੋਲਾਂ ਕਿਲੋ ਚੁੱਕ ਲਿਆਂਦਾ ਵਾ।
ਆਹ
ਹੂੰ
ਕਿਉਂ ਪੈਂਡੇ ਪੁਣੇ ਤੁਹਾਨੂੰ ਪਤਾ ਸਫ਼ਰ ਦਾ ਕਰਕੇ ਵਾਧਾ ਘਾਟਾ ਹੋ ਜਾਂਦਾ।
ਹਾਂ, ਤੇ ਇਹ ਫੌਜੀ ਸਾਹਿਬ ਕੀ ਮੁੱਲ, ਕੀ ਡਿਮਾਂਡ ਰਹੂਗੀ ਇਹਦੀ?
ਡਿਮਾਂਡ ਰਾਜਸਿਆਂ ਇਹਦੇ ਕਹਿੰਦੀ ਜੋ ਮਰਜ਼ੀ ਕਰ ਲਓ ਉਹੀ ਮਿਲ ਜਾਣਾ।
ਹਾਂਜੀ,
ਇਹ ਕਹਿੰਦੀ ਦੋ ਕਰੋ,
ਹਾਂ ਕਹਿੰਦੀ ਜੋ ਮਰਜ਼ੀ ਕਰੋ ਉਹੀ ਮਿਲੂਗਾ।
ਹਾਂ ਹਾਂ
ਬਿਲਕੁਲ ਸਹੀ ਗੱਲ ਜੀ।
ਹਾਂ
ਕਹਿੰਦੀ ਜੋ ਜੋ ਮੰਗੋਗੇ ਉਹੀ ਦੇਣ
ਹਾਂ ਹਾਂ ਹਾਂ
ਪਰ ਆਪਾਂ ਨਿਗਾਹ ਜਿਹਾ ਹੀ ਮੁੱਲ ਕਰਨਾ
ਨੂੰ ਤਿਆਰ ਜੀ।
ਹਾਂ ਹਾਂ
ਹਾਂ
ਬਸ,
ਹਾਂ,
ਲੈਣ ਦੇਣ ਨਹੀਂ ਕਰਨਾ ਰਾਜ।
ਲੈਣ ਦੇਣ ਨਹੀਂ, ਲੈਣ ਦੇਣ ਨਹੀਂ,
ਹਾਂ
ਕਿੱਥੋਂ ਕੁ ਤੱਕ ਦੇ ਦੇਗੀ ਫਿਰ?
ਰਾਜਸਿਆਂ ਇਹ ਭਾਵੇਂ ਸੱਠ ਕਰ ਲਈਏ ਤਾਂ ਵੀ ਮਿਲਦਾ, ਜਿੰਨਾ ਮਰਜ਼ੀ ਕਰੀਏ ਮਿਲਦਾ, ਹੈਨਾ।
ਹਾਂ ਹਾਂ,
ਆਪਾਂ ਕਰਨਾ ਨਹੀਂਗਾ।
ਪਰ ਆਪਾਂ ਇੰਨਾ ਕਰਨਾ ਨਹੀਂ ਆ।
ਇੱਕ ਪੈਂਤੀ ਦੇ ਦਈਏ,
ਇੱਕ ਪੈਂਤੀ ਦੀ।
ਇੱਕੋ ਇੱਕ ਹੀ ਮੈਂ ਨਾ ਵੀ ਜ਼ਿਆਦੇ ਆਪਾਂ ਚੱਕਰਾਂ 'ਚ ਪੈ ਨਹੀਂ ਦੇਣਾ ਕਿਸੇ ਨੂੰ ਵੀ ਇੱਥੇ ਆਇਆ ਪਤਾ ਨਹੀਂ ਹੋਰ ਕੀ ਸੱਪ ਨਿਕਲਣਾ। ਇੱਕੋ ਇੱਕ ਗੱਲ ਹੋ ਗਈ,
ਰਾਜ ਸਿਆਂ ਸਾਰੀਆਂ ਛੋਡਾਂ ਕਰਕੇ ਸਵਾ ਲੱਖ ਦੀ ਮੱਝ ਦੇਣੀ।
ਸਵਾ ਲੱਖ ਦੀ।
ਬਿਲਕੁਲ, ਸਾਰੀਆਂ ਛੋਡਾਂ ਕਰਕੇ।
ਚੱਲ ਲਓ ਵੀ ਵਿੱਚੋਂ ਹੋਏਗਾ ਵਿੱਚ ਅਜੇ ਮਾਰਨਾ ਹੀ।
ਹਾਂ,
ਹਜ਼ਾਰ ਕਰ ਦਾਂਗੇ ਸੰਧੂ ਸਾਹਿਬ, ਮੇਰੇ ਹਜ਼ਾਰ
ਦੋ ਹੀ ਕਰ ਦਾਂਗੇ ਰਾਜ ਸਿਆਂ, ਦੋ ਹੀ
ਹਾਂ,
ਤੇਈ ਦੀ ਹੁਣ ਦੋ ਸੌ ਰੁਪਇਆ ਛੋੜ ਜੀ।
ਕਰ ਦਾਂਗੇ।
ਡਰਾ ਹੀ ਦਿੱਤਾ ਜੀ।
ਮੇਰੇ ਡਰਾਈਵਰ ਦੋ ਸੌ ਰੁਪਇਆ ਛੋੜ ਕਰਾਂਗੇ।
ਉਹ ਨਹੀਂ ਨਹੀਂ, ਮੈਂ ਆਪ ਖੁਦ ਡਰ ਗਿਆ, ਮੈਂ ਭਈ ਅੰਦਰੋਂ ਕਿਹੋ ਜਿਹੀ ਗੱਲ ਨਿਕਲੀ ਕਰੇ।
ਠੀਕ ਜੀ।
ਆਹੋ, ਇੱਕ ਤੇਈ ਦੀ
ਹਾਂਜੀ,
ਇੱਕ ਤੇਈ ਦੀ।
ਲੈ ਵੀ ਜੋਧਾ ਆਂਦਾ ਵੀ ਇੱਕ
ਇੱਕ ਤੇਈ ਦੀ।
ਹਾਂ
ਤੇਈ ਦੀ ਹੋ ਗਈ ਹੈ, ਠੀਕ ਹੈ ਜੀ। ਬਾਕੀ ਪੂਰੀ ਮੱਝ ਮਾਰੋ ਝਾਤ ਮੇਰਾ ਭਰਾ, ਤਸੱਲੀ ਨਾਲ ਅੱਗੇ ਪਿੱਛੇ ਕਰਕੇ ਤੋਰਾ ਤੂਰਾ ਮੇਰਾ ਭਰਾ ਤਸੱਲੀ ਨਾਲ ਵੇਖ ਲਿਆ ਜੇ।
ਬਿਲਕੁਲ।
ਇਹ ਸੰਧੂ ਸਾਹਿਬ ਦੋ ਚਾਰ ਮਹੀਨੇ ਚੋ ਕੇ ਵੀ ਲੱਖ ਦੀ ਵੇਚਦੀ, ਜਿੱਦਾਂ ਕੱਦ ਕਾਠ ਕਰਮ ਵਾਲੀ ਨੂੰ।
ਇਹ ਸਦਾ ਬਹਾਰ ਸ਼ੈ ਆ,
ਹਾਂਜੀ,
ਹਾਂ,
ਤੋਕੜ ਗੱਭਣ ਵੀ ਉਹਨੇ ਦੀ ਆ, ਸੱਜਰ ਵੀ ਉਹਨੇ ਦੀ ਆ।
ਉਹਨੇ ਦੀ ਆ, ਉਹਨੇ ਦੀ
ਹੂੰ, ਇਹ ਪੱਕੀ ਗੱਲ ਆ।
ਜਿਹੜਾ ਲੈ ਗਿਆ ਗਵਾਊਗਾ ਨਹੀਂ ਰਾਜ ਸਿਆਂ, ਗਵਾਉਣ ਵਾਲੀ ਨਹੀਂ ਮੱਝ।
ਮਿੱਠ ਤੋਂ ਮੁੱਠ ਮਿੱਠ ਤਾਂ ਪੂਰੀ ਆ ਮਿਲਣ ਮਲਾਪ ਚ।
ਬਰੀਡ ਵਾਲੀ, ਬੱਚੇ ਲੈਣ ਵਾਲੀ।
ਮੈਂ ਕਿਹਾ ਪੂਰੀ ਮੁੱਕ ਗਈ ਆ,
ਚਲੋ ਸ਼ੁਕਰ ਮਾਲਕ
ਧਾਰਾ
ਭਾਵੇਂ ਬੱਚੇ ਨੂੰ
ਦਾ।
ਮਰਾ ਕੇ ਵਿਖਾਣਾ ਸੰਧੂ ਸਾਹਿਬ।
ਪਾ ਦਿਓ। ਆ ਕੋਈ ਗੱਲ, ਬਿਲਕੁਲ ਬਿਲਕੁਲ।
ਮੈਂ ਨਾ ਵੀ ਨਾਲੇ ਆਪਾਂ ਵਿਖਾਵਾਂਗੇ ਬਾਅਦ ਵਿੱਚ ਭੈਣ ਭਰਾਵਾਂ ਨੂੰ, ਓਲਾ ਕਿਸੇ ਸ਼ੈ ਦਾ ਨਹੀਂਗਾ। ਇੱਕ ਇੱਧਰ ਮੱਝ ਆ ਗਈ ਆਪਣੇ ਕੋਲ, ਇਹ ਬਗੈਰ ਬੱਚਿਓ ਆ ਜੀ।
ਹਾਂਜੀ ਹਾਂਜੀ, ਬਿਨਾਂ ਬੱਚੇ ਆ,
ਲਓ ਵੀ ਬਿਨਾਂ ਬੱਚਿਓ ਇੱਕ ਮੱਝ ਦਿਖਾ ਦਿੰਦੇ ਆ। ਕਈ ਵਾਰਾਂ ਚਲੋ ਭਰਾ ਨੇ ਸੂਤਰ ਜੇ ਪੈਸੇ ਲਾਉਣੇ ਆ। ਦੁੱਧ ਕਿੰਨਾ ਤੇ ਥੱਲੇ ਜੀ?
ਇਧਰ ਹੈਗਾ ਸੰਧੂ ਸਾਹਿਬ ਅੱਠ ਕਿਲੋ ਆ, ਸੱਤ ਦੀ ਗਰੰਟੀ ਦਵਾਂਗੇ ਤੇ ਪਿਛਲਾ ਖਾਣਾ ਮਾੜਾ ਜਿਹਾ ਛੱਕਾ ਮਾਰਦਾ, ਭੈਣ ਭਰਾ ਨੂੰ ਪਹਿਲਾਂ ਦੱਸਣਾ ਚੰਗਾ ਹੁੰਦਾ।
ਥੋੜੀ ਜੀ ਪੂਰਾ ਮਾੜੀ ਜੀ।
ਮਗਰਲਾ ਥਣ ਬਹਿਣੀ ਬਹਿਣੀ ਵਾਲਾ।
ਹਾਂ,
ਲਓ ਵੀ ਆ ਬਹਿਣੀ ਵਾਲਾ ਜਿਹੜਾ ਦੋਸਤੋ ਮਗਰਲਾ, ਇੱਕ ਬਹਿਣੀ ਵਾਲਾ, ਇੱਕ ਬਹਿਣੀ ਵਾਲਾ ਜਿਹੜਾ ਦੋਸਤੋ ਮਗਰਲਾ ਥਣ ਹੈ, ਮਾਰੀ ਜੀ ਭੂਰ ਛਿੱਟਾ ਮਾਰਦਾ,
ਨਹੀਂ ਨਹੀਂ ਪਰਲਾ। ਹਾਂਜੀ, ਇੱਕ ਬੈਣੀ। ਹਾਂਜੀ,
ਜੇ
ਉਹ ਤੁਹਾਨੂੰ ਦੱਸ ਹੀ ਦਿੱਤਾ। ਧਾਰਾਂ ਕਿੰਨੀਆਂ ਫੌਜੀ ਸਾਹਿਬ?
ਧਾਰਾਂ ਅੱਠ ਲੀਟਰ ਆਪਾਂ ਸਾਦੀ ਗਰੰਟੀ ਦੇ ਕੇ ਘੱਲਾਂਗੇ।
ਹਾਂ ਲਓ ਵੀ ਅੱਠ ਲੀਟਰ ਤੇ ਸੱਤ ਦੀ ਗਰੰਟੀ
ਹਾਂ, ਇਹ ਅੱਜ ਪੈਂਤੀ ਤੋਂ ਛੱਤੀ ਦਿਨ ਹੋਏ ਜੇ ਇਹਨੂੰ ਸੂਈ ਨੂੰ, ਇੱਕ ਮਹੀਨਾ ਤੇ ਪੰਜ ਛੇ ਦਿਨ ਸਬੂਤਾਂ ਸਮੇਤ
ਸੂਈ ਨੂੰ। ਇਹ ਫਿਰ ਫੌਜੀ ਸਾਹਿਬ ਮਿਲਦੀ ਹੁਣ ਆਪਣੇ ਕੋਲ ਪਹਾੜੇ ਤੇ ਆ,
ਪਹਾੜੇ ਤੇ।
ਪਹਾੜੇ
ਠੀਕ ਆ। ਮਤਲਬ ਕੋਈ ਵੀ ਸੱਜਣ ਇੱਥੇ ਆ ਜੇ, ਪਹਾੜਾ ਆਪਦਾ ਥੱਲੇ ਅੱਗੇ ਪਾ ਕੇ ਤੇ ਥੱਲੇ ਬਹਿ ਕੇ ਪਸਮਾ ਆ ਕੇ ਤਸੱਲੀ ਕਰੇ,
ਤੱਲੀ ਕਰਕੇ ਚੋ ਕੇ ਖੜੇ ਜੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ। ਲੈ ਵੀ ਜੋਦੇ ਇੱਕ ਵਾਰੀ ਤੋੜ ਦੇ ਇਹਨੂੰ ਵੀ ਲੈ ਵੀਰੇ। ਲਓ ਵੀ ਅੱਠ ਕਿਲੋ ਦੁੱਧ ਤੇ ਸੱਤ ਦੀ ਗਰੰਟੀ ਤਸੱਲੀ ਤੇ ਇਹ ਤੁਸੀਂ ਲੈ ਜਿਆ ਜੇ। ਵੇਖ ਲਿਆ ਕਰੋ ਜਿਹੜੀ ਚੀਜ਼ ਗਈ ਗਈ ਆ, ਹੈਗਾ ਜਾਂ ਨਹੀਂ ਹੈਗਾ, ਠੀਕ ਆ ਜੀ। ਕਿਉਂਕਿ ਨਿੱਤ ਦਾ ਕੰਮ ਆ, ਰੋਜ਼ ਹੀ ਪਸ਼ੂ ਆਉਣੇ ਆ ਤੇ ਰੋਜ਼ ਹੀ ਜਾਣੇ ਆ। ਆਹ ਦੇਖੋ, ਸੋ ਬਾਕੀ ਆਹ ਕਰਮ ਵਾਲੀ ਦਾ ਬਿਲਕੁਲ ਢਾਂਚਾ ਹੈ।
ਬਾਕੀ ਚੰਗੀ ਸੰਗੀ ਵੇਖੋ ਸੰਧੂ ਸਾਹਿਬ, ਬਾਕੀ ਜਿੰਨਾ ਕੁ ਆਪਾਂ ਭਾਅ ਕਰਨਾ ਵਾ ਇਹਨੇ ਦੀ ਕੱਟੀ ਆਉਂਦੀ ਆ।
ਸਿੰਗੀ ਸੁੰਗੀ ਚੰਗੀ ਆ, ਛੋਟੀ ਸਿੰਗੀ ਆ, ਸਿੰਗਲ ਹੱਡੀ ਆ। ਹਾਂ ਲਓ ਵੀ ਜਿਹੜੇ ਮੇਰੇ ਭਰਾ ਸੋਚਣ ਡਏ ਵੀ ਇਹਨਾਂ ਦਿਨਾਂ ਦੇ ਵਿੱਚ ਕੋਈ ਕੱਟੀ ਮਿਲ ਜੇ ਆਪਾਂ ਨੂੰ ਔਂਸਰ ਝੋਟੀ ਲੱਗਣ ਦੇ ਬੰਦੇ ਬੱਤਰ ਤੇ, ਤੇ ਮੇਰਾ ਭਰਾ ਇਹਨੂੰ ਹੱਥ ਪਾ ਲਿਆ ਜੇ। ਇਹਨੇ ਕਰਮ ਵਾਲੀ ਦਾ ਦੁੱਧ ਕੋਈ ਅੱਠ ਸੱਤ ਕਿਲੋ ਐਵੇਂ ਚਵਾਈ ਜਾਣਾ, ਠੀਕ ਆ ਜੀ, ਸੇਵਾ ਸੁਵਾ ਨਾਰਮਲ ਤੇ ਵੀ। ਸੋ ਬਾਕੀ ਸਫਾਈਆਂ ਦੇ ਵਿੱਚ ਆ ਕਰਮ ਵਾਲੀ, ਸਾਫ ਸੁਥਰੀ ਆ, ਢਾਂਚੇ ਢੂੰਚੇ ਦੀ ਵੇਖ ਸਕਦੇ ਹੋ, ਪਿੱਠ ਪੁੜਾ ਕਰਮ ਵਾਲੀ ਨੂੰ ਇੱਕੋ ਜਿਹਾ, ਠੀਕ ਆ ਜੀ। ਸਿੰਗੀ ਸੁੰਗੀ ਛੋਟੀ ਆ, ਚੱਡੇ ਲੇਵੇ ਦੀ ਆਪਾਂ ਤੁਹਾਨੂੰ ਦੱਸ ਹੀ ਦਿੱਤੀ ਗੱਲਬਾਤ। ਬਾਕੀ ਥਣ ਵੰਡ ਵਿਰਲ ਚੰਗੀ ਆ, ਕੋਈ ਜੋੜਾ ਨਹੀਂ ਰੱਖਦੀ, ਠੀਕ ਆ।
ਬਹੁਤ ਵਧੀਆ। ਤੇ ਇਹ ਫੌਜੀ ਸਾਹਿਬ ਕੀ ਮੁੱਲ ਭਾ ਦੀ ਆ?
ਮੁੱਲ ਰਾਜ ਸਿਆਂ ਜਿਹੜੀ ਕਮੀ ਪੇਸ਼ੀ ਆਪਾਂ ਪਹਿਲਾਂ ਹੀ ਇਹ ਦੱਸਤੀ ਆ ਵੀ ਬਿਲਕੁਲ ਨਾਰਮਲ ਜੀ ਪੂਰਾ, ਬਿਲਕੁਲ ਨਾਰਮਲ ਜੀ ਪੂਰਾ।
ਆਹ ਜ਼ਿਆਦਾ ਖਲਾਰ ਨਹੀਂ ਹੈਗਾ ਬਾਲਟੀ ਵਾਲਾ।
ਜੇ ਹਾਂ ਜੇ ਹਾਂ ਜੇ ਬੰਦਾ ਕੋਈ ਸਿਆਣਾ ਢੰਗ ਨਾਲ ਚੋਂਦਾ ਫਿਰ ਭੋਰਾ ਵੀ ਨਹੀਂ ਮਾਰਦੀ, ਫਿਰ ਭੋਰਾ ਵੀ ਨਹੀਂ ਮਾਰਦੀ, ਹਨਾ।
ਹਾਂ ਠੀਕ ਆ, ਠੀਕ ਆ।
ਹਾਂ, ਤੇ ਲੈਣ ਦੇਣੀ ਆ ਕੋਈ ਸੱਤਰ ਨਹੀਂ, ਕੋਈ ਪੈਂਹਠ ਨਹੀਂ, ਰਾਜ ਸਿਆਂ ਬਾਹਠ ਹਜ਼ਾਰ ਦੀ ਮੱਝ ਦੇ ਦਈਏ ਆਪਾਂ।
ਆ ਬਾਹਠ।
ਹਾਂ,
ਇਹ ਚੋਂ ਦੋ ਸੌ ਰੁਪਏ ਛੋੜ ਕਰਾਂਗੇ।
ਹਾਂ
ਹਾਂਜੀ
ਸਾਰੀਆਂ ਛੋਟਾਂ ਆਪਾਂ ਕਰ ਦਈਏ ਇੱਕੇ ਟਾਈਮ।
ਠੀਕ ਠੀਕ ਆ ਜੀ।
ਬਿਲਕੁਲ।
ਲਓ ਵੀ ਬਾਹਠ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋਟ। ਕਿਸਾਨ ਵੀਰੋ, ਇੱਕ ਵੈੜ ਤੁਹਾਨੂੰ ਦਿਖਾ ਦਿੰਦੇ ਆ, ਜਰਸੀ ਨਸਲ ਬਰੀਡ ਦੇ ਵਿੱਚ ਇਹ ਵੈੜ ਆ, ਤਾਜੀ ਸੱਜਰ ਸੂਈ ਆ। ਤੇ ਫੌਜੀ ਸਾਹਿਬ ਇਹਦਾ ਵੇਰਵਾ, ਇਹ ਜਰਸੀ ਆਪਣੇ ਕੋਲ ਕਦੋਂ ਦੀ ਸੂਈ ਆ ਜੀ?
ਇਹ ਰਾਜ ਸਿਆਂ ਕੱਲ ਸ਼ਾਮੀ ਸੂਈ ਆ, ਕੱਲ ਆ ਛੇ ਸਾਢੇ ਛੇ ਵਜੇ ਇਹ ਗਾਂ ਸੂਈ ਆ।
ਠੀਕ ਆ, ਠੀਕ ਆ, ਸ਼ਾਮਾਂ ਦੀ ਸੂਈ ਆ।
ਹਾਂ, ਕੱਲ ਸ਼ਾਮੀ ਸੂਈ, ਮਗਰ ਬੱਚਾ
ਮਗਰ ਕੀ ਬੱਚਾ? ਬੱਚਾ ਜਰਸੀ ਕ੍ਰਾਸ ਐਚ ਐਫ ਚ ਆ ਗਿਆ।
ਆ
ਹਾਂਜੀ ਹਾਂਜੀ
ਲੈ ਵੀ ਮਾੜਾ ਠਾ ਦੀ ਜੋ ਉਹਦੇ ਬੱਚੇ ਨੜ ਨੂੜੂ ਨਾਲ ਹੀ ਆ ਨਾ ਵੀਰੇ।
ਹਾਂਜੀ ਹਾਂਜੀ
ਨਾੜੂ ਨਾਲ ਜੀ। ਅਜੇ ਤੇ ਜਿੱਦਾਂ ਦੇ ਹੁੰਦੇ ਆ ਵੀ
ਇਹਦਾ ਉੱਠਣ ਨਹੀਂ
ਬੱਚਾ
ਮੈਂ ਕਹਿੰਦਾ ਬੈੜ ਵਾਕਈ ਬਹੁਤ ਖਿੱਚੀ ਗਈ,
ਪਲਿਆ ਬੜਾ ਬੱਚਾ, ਵੇਖੋ ਕਿੰਨਾ ਪਲਿਆ।
ਬੱਚਾ ਬੜਾ ਪਲਿਆ।
ਪਲਿਆ ਬੜਾ, ਕੋਈ ਕਹਿ ਦੂਗਾ ਵੀ ਇਹ ਬਾਰਾਂ ਤੇਰਾਂ ਘੰਟੇ ਦਾ ਵਾ, ਹੈਂ?
ਹਾਂ ਹਾਂ, ਸੋ ਠੀਕ ਆ।
ਤੇਰਾਂ ਚੌਦਾਂ ਘੰਟੇ ਮਸਾਂ ਅਜੇ ਇਹਨੂੰ ਹੋਏ ਜੇ
ਲਓ ਵੀ ਠੀਕ ਆ ਜੀ, ਬੱਚਾ ਮਗਰ ਆ ਦੋਸਤੋ। ਵੈੜ ਕੱਲ ਦੀ ਸੂਈ ਆ, ਸ਼ਾਮ ਦੀ ਸੂਈ ਆ, ਠੀਕ ਆ ਜੀ। ਤੇ ਸੁਵਿਆਂ 'ਚ ਆਪਦੀ ਸਮਝ ਵੇਖ ਲਿਆ ਜੇ, ਦੂਜਾ ਮੰਨ ਲਿਆ ਜੇ, ਕੋਈ ਤੀਜਾ ਮੰਨ ਲਿਆ, ਆਪਦੀ ਸਮਝ ਵੇਖ ਲਿਆ ਜੇ।
ਕੱਲ ਦਾ।
ਸੂਸ ਵਾ ਕੇ ਥੋੜੀ ਠੱਪੀ ਜੀ ਆ, ਲੱਕਾ ਜਿਹਾ ਮਾਰਿਆ, ਠੀਕ ਹੈ।
ਬਿਲਕੁਲ ਲੱਕਾ ਮਾਰਿਆ ਜੀ ਨਾ, ਇਦਾਂ ਹੀ ਆ ਬਸ।
ਪੰਦਰਾਂ ਦਿਨਾਂ ਦੇ ਲੱਗਣ ਡਿਆ ਬੱਚਾ।
ਓਏ ਉੱਠ ਜਾ,
ਕਰੋ ਚੱਕ ਜੇ, ਠੀਕ ਆ ਜੀ। ਸੋ ਜਰਸੀ ਦੋਸਤੋ ਨਸਲ ਬਰੀਡ ਦੇ ਵਿੱਚ ਵੈੜ।
ਓ ਆ ਵਾ।
ਬਾਕੀ ਚੱਡੇ ਲੇਵੇ ਦੀ ਤੁਸੀਂ ਬਣਤਰ ਵੇਖ ਸਕਦੇ ਜੇ, ਠੀਕ ਆ ਜੀ। ਚਾਰੇ ਥਣ ਬਰਾਬਰੂ ਦੇ ਓਕੇ ਨਿਕਲੇ ਫਿਰ।
ਹਾਂਜੀ ਹਾਂਜੀ, ਬਹੁਤ ਪੋਲੀ ਆ, ਪੋਲੀ ਆ, ਬਿਲਕੁਲ ਬਹੁਤ ਜ਼ਿਆਦਾ ਪੋਲੀ ਆ।
ਠੀਕ ਹੈ।
ਇਹ ਸੂਣ ਤੋਂ ਪਹਿਲਾਂ ਹੀ ਰਾਜ ਸਿੰਘ ਇਹਦਾ ਨਾ ਪੰਜ ਚਾਰ ਕਿਲੋ ਬੋਲਾ ਕੱਢਿਆ ਵਿਚਾਰੀ ਦਾ। ਹਾਂ, ਸੂਣ ਤੋਂ ਪਹਿਲਾਂ ਹੀ
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ।
ਬਸ।
ਲਓ ਜੀ, ਠੀਕ ਆ। ਬਾਕੀ ਥਣ ਥੁਣ ਜਿਹੜਾ ਪੂਰਾ ਮੋਟਾ ਥਣ ਆ। ਸੋ ਚਾਰੇ ਥਣਾਂ ਦੀ ਸਪੇਸ ਗੈਪ ਤਕਰੀਬਨ ਦੋ ਦੋ ਤਿੰਨ ਤਿੰਨ ਇੰਚ ਤੇ ਥਣ ਆ ਕਰਮ ਵਾਲੀ ਦਾ, ਠੀਕ ਆ ਜੀ। ਤੇ ਰੈੱਡ ਕਲਰ ਦੇ ਵਿੱਚ ਆ। ਸੋ ਇੱਕੋ ਇੱਕ ਗੱਲ ਆ, ਚਲੋ ਪਸ਼ੂ ਤਾਜ਼ਾ ਸੂਣ ਕਰਕੇ ਸੂਸ ਸਵਾ ਦੇ ਵਿੱਚ ਆ। ਉਹ ਮੇਰਾ ਭਰਾ ਤੁਸੀਂ ਵੇਖ ਕੇ ਪੂਰਾ ਢਾਂਚਾ ਸਰੀਰਕ ਬਣਤਰ ਜੱਜਮੈਂਟ ਕਰ ਹੀ ਲੈਣੀ ਆ, ਠੀਕ ਆ ਜੀ। ਵੱਛਾ ਬੜਾ ਪਲਿਆ ਪਲੀਤਾ ਮਗਰ, ਠੀਕ ਆ।
ਇਹ ਅਣਜਾਣ ਨੇ ਟੀਕਾ ਗਲਤ ਭਰਾਤਾ ਮੇਰੇ ਵਰਗੇ ਨੇ।
ਹਾਂ ਠੀਕ ਆ। ਇਹ ਫੌਜੀ ਸਾਹਿਬ ਕਿੰਨੇ ਦਾ ਦੇ ਦਈਏ ਅੱਜ ਸੌਦਾ?
ਸਾਸਿਆਂ ਜੇ ਤੇ ਵਿਚਾਰੀ ਥੋੜਾ ਲਾ ਹੁੰਦਾ ਤੇ ਭਾਵੇਂ ਸੱਠ ਪੈਂਹਠ ਜੋ ਮਰਜ਼ੀ ਮੰਗੀਏ, ਥੋੜੀ ਜਿਹੀ ਲਿੱਸੀ ਆ ਵਿਚਾਰੀ, ਤੇ ਆਪਾਂ ਇਹ ਲੈਣ ਦੇਣੀ ਵਿਚਾਰਾ ਕੋਈ ਸੰਭਾਲ ਲੂ, ਚਲੋ ਆਪਦਾ ਨਜ਼ਾਰੇ ਲਊਗਾ, ਹੈਨਾ।
ਹਾਂ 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 ਹਾਂ
ਦੁੱਧ ਦੱਧ ਪਾਉਣ ਵਾਲਾ ਬਹੁਤ ਵਧੀਆ ਨਜ਼ਾਰੇ ਲਊਗਾ, ਹੈਨਾ।
ਹਾਂ
ਉਹ ਪੰਜਾਹ ਨਹੀਂ ਕਰਨਾ,
ਹਾਂ,
ਕੋਈ ਆਪਾਂ ਅਠਤਾਲੀ ਨਹੀਂ ਕਰਨਾ, ਇਹ ਪੰਤਾਲੀ ਹਜ਼ਾਰ ਦੀ ਯੈਸ ਨੋ ਹੀ ਆ, ਪੰਤਾਲੀ ਹਜ਼ਾਰ ਦੀ।
ਆ ਪੰਤਾਲੀ ਦੀ। ਇਹ ਕੈਂ ਛਾਲ ਮਾਰ ਦਈਏ ਜਿਵੇਂ ਫੌਜ ਦੇ ਵਿੱਚ ਭਰਤੀ ਕਰਨ ਲੱਗੇ ਨਹੀਂ ਮਰਵਾਉਂਦੇ ਹੈਗੇ, ਦਸ ਕੁ ਫੁੱਟ ਦਾ ਟੋਆ ਟਪਾਉਂਦੇ, ਇੰਨਾ ਕੁ ਹੋਰ ਮਾਰ ਦਈਏ।
ਰਾਸਿਆ ਗੁੰਜਾਇਸ਼ ਨਹੀਂ ਛੱਡੀ ਕੋਈ, ਫੇਰ ਵੀ ਤੁਹਾਡਾ ਮਾਣ ਇੱਕ ਹਜ਼ਾਰ ਹੋਰ ਘੱਟ ਆ, ਇੱਕ ਹਜ਼ਾਰ ਹੋਰ ਹਾਂ, ਚੁਤਾਲੀ ਹਜ਼ਾਰ ਦੀ।
ਹਾਂ ਹਾਂ ਆ ਇੱਕ ਹਜ਼ਾਰ ਲੈ ਵੀ, ਇੱਕ ਹਜ਼ਾਰ ਹੋਰ, ਚੁਤਾਲੀ ਹਜ਼ਾਰ ਦੀ।
ਹਾਂ
ਸੰਧਾ ਦੁੱਧ ਵੀ ਅਠਾਰਾਂ ਸਤਾਰਾਂ ਅਠਾਰਾਂ ਕਿਲੋ ਭਰ ਜੂਗੀ ਮਾਰਨਾ ਹੈ।
ਅਰਮਾਨ ਨਾਲ
ਹਾਂ ਹਾਂ
ਕਿਉਂ ਚਲੋ ਹਜੇ ਰਾਤੀ ਸੂਈ ਆ, ਦੂਸਰਾ ਜਿਹਾ ਬੱਚਾ ਸਾਡਾ ਪਲਿਆ ਵਾ, ਬਾਕੀ ਤੁਹਾਨੂੰ ਪਤਾ ਕੱਲ ਦੇ ਪੱਟੇ ਪੁੱਟੇ ਕਰਮ ਵਾਲੇ ਘੱਟ ਚੁੱਕੇ ਆ, ਚੁੱਕ ਗਈ ਤਾਂ ਪਿਆ ਰੱਜ ਰੁੱਜ ਗਈ ਤਾਂ ਫੇਰ ਵੇਖੋ ਹੋਏਗੀ
ਹਾਂ ਹਾਂ ਹੋ ਜੂਗੀ।
ਜੇ ਅੱਠ ਦਿਨ ਰਹਿ ਗਈ ਫੇਰ ਇਹ ਕਰਮਾਂ ਵਾਲੀ ਪੰਜਾਹ ਤੋਂ ਟੱਪੂਗੀ।
ਹਾਂ ਬਿਲਕੁਲ
ਅੱਠ ਦਿਨ
ਚਵਾ ਕੇ ਫੇਰ
ਬਿਲਕੁਲ।
ਰਹਿ ਗਈ ਨਾ ਫੇਰ ਚਵਾ
ਦਵਾਂਗੇ, ਕੋਈ ਗੱਲ ਨਹੀਂ।
ਹਾਂ
ਕੇ ਫੇਰ ਇਹਦਾ ਪਚਵੰਜਾ ਪਚਵੰਜਾ ਲਵਾਂਗੇ ਇਹਦਾ, ਕਿਉਂਕਿ ਜੇ ਅੱਠ ਦਿਨ ਰਹਿ ਜਾਂਦੀ ਆ।
ਨਹੀਂ ਚਲੋ ਅੱਜ ਸੂਈ ਸਵਾਈ ਹੈ, ਵਸੂ ਕਰਮ ਵਾਲੀ ਅੱਠਾਂ ਸੱਤਾਂ ਦਿਨਾਂ ਤੱਕ ਇੱਕ ਵਾਰੀ
ਹਾਂਜੀ।
ਬਿਲਕੁਲ ਬਿਲਕੁਲ,
ਹੈਂ, ਪੱਠਾ ਪੁੱਠਾ ਫਿਰ ਵੀ ਨਾਲ ਖਾਣ ਡਈ ਕਰਮ ਵਾਲੀ।
ਜਿਹੜਾ ਲੈ ਜੂ ਨਜ਼ਾਰੇ ਕਰੂਗਾ।
ਚਲੋ ਵੀ ਇਹ ਚੁਤਾਲੀ ਹਜ਼ਾਰ ਦਾ ਦੋਸਤੋ ਨਗ ਮਿਲ ਜਾਣਾ ਤੁਹਾਨੂੰ।
ਹਾਂ
ਬਾਕੀ ਇਧਰ ਤੋਹਫੇ ਤੁਹਾਨੂੰ ਵਿਖਾ ਹੀ ਦਿੱਤੇ ਆ, ਦੋ ਮੱਝਾਂ ਜਿਹੜੀਆਂ ਵੀ ਚੰਗੀਆਂ ਸ਼ਾਨਦਾਰ ਨੇ, ਚੰਗੇ ਦੁਧਾਰੂ ਪਸ਼ੂ ਆ, ਨਾਲ ਦੀ ਨਾਲ niliravi ਦਾ ਸ਼ੌਂਕ ਪੂਰਾ, ਬੂਰੀ ਦਾ ਸ਼ੌਂਕ ਪੂਰਾ, ਗਾਂ ਚੰਗੇ ਬੱਚੇ ਲੈ ਸਕਦੇ ਜੇ। ਨਾਲ ਦੀ ਨਾਲ ਚੰਗਾ ਡੇਅਰੀ ਫਾਰਮਰ ਨੂੰ ਫਾਇਦਾ ਹੋਊਗਾ, ਠੀਕ ਆ ਜੀ। ਚੰਗੀ ਮੱਝ ਅੱਜ ਕੱਲ੍ਹ ਪੰਦਰਾਂ ਚੌਦਾਂ ਲੀਟਰ ਤੋਂ ਕੋਈ ਵੀ ਬੰਦਾ ਆਂਦਾ ਵੀ ਘੱਟ ਨਾ ਪਸ਼ੂ ਰੱਖੀਏ, ਜੇ ਡੇਅਰੀ ਫਾਰਮ ਜਾਂ ਡੇਅਰੀ ਫਾਰਮਿੰਗ ਨੂੰ ਥੋੜਾ ਸਕਸੈਸ ਕਰਨਾ, ਠੀਕ ਆ ਜੀ। ਸੋ ਬਿਲਕੁਲ ਤਿਲਾਂ ਵਾਲੀ ਬੂਰੀ ਤੁਹਾਨੂੰ ਦਿਖਾਤੀ ਆ, ਪਹਿਲੇ ਨੰਬਰ ਤੇ ਝੋਟੀ ਦਿਖਾਤੀ ਆ, ਨੌ ਕਿਲੋ ਬੋਲੇ ਬੂਲੇ ਦੇ ਵਿੱਚ ਤੁਰੀ ਫਿਰਦੀ ਆ ਕਰਮ ਵਾਲੀ, ਤੇ ਲਾਊਗੀ ਟਾਪ ਆਉਣ ਵਾਲੇ ਸਮੇਂ ਦੇ ਵਿੱਚ। ਤੇ ਇਹ ਫੌਜੀ ਸਾਹਿਬ ਅੱਜ ਆਪਣੇ ਕੋਲ ਨਗ ਹੈਗੇ ਆ ਟੋਟਲ ਆਪਣੇ ਕੋਲ ਚਾਰ, ਤੇ ਇੱਕ ਆਪਣੇ ਭੈਣ ਭਰਾਵਾਂ ਦੇ ਨਾਲ ਕਰ ਦਈਏ ਨੰਬਰ ਵੀ ਸਾਂਝੇ ਆਪਣੇ।
ਚਾਰ ਜੀ ਚਾਰ। ਹਾਂਜੀ, ਇਕਿਆਸੀ ਚਾਰ ਉਣਹੱਤਰ ਤਰਵੰਜਾ ਨੌ ਸਤਾਈ।
ਹਾਂ ਠੀਕ ਆ, ਥੱਲੇ ਚੱਲਣਗੇ ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ।
ਹਾਂ,
ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ। ਓਕੇ ਫੌਜੀ ਸਾਹਿਬ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।